ਅੱਜ ਬਹੁਤ ਹੀ ਇੱਕ ਵਡਭਾਗਾ ਤੇ ਖੁਸ਼ੀਆਂ ਵਾਲਾ ਦਿਨ ਹੈ ਕਿ ਬਹੁਤ ਸਾਰੇ ਵੀਰਾਂ ਦੇ ਵਿੱਚ ਅੱਜ ਮੇਰਾ ਜਨਮ ਦਿਨ ਮਨਾਇਆ ਜਾ ਰਿਹਾ ਤੇ ਇੱਕ ਬੜੀ ਹੀ ਖੁਸ਼ੀ ਦੀ ਗੱਲ ਹੈ। ਖਾਸ ਤੌਰ ਤੇ MLA ਸਾਹਿਬ ਵੀ ਇੱਥੇ ਪਹੁੰਚੇ, ਜਿਨ੍ਹਾਂ ਨੇ ਕੇਕ ਵੀ ਕੱਟਿਆ ਤੇ ਨਾਲ ਖੁਸ਼ੀਆਂ ਸਾਂਝੀਆਂ ਕੀਤੀਆਂ। ਤੇ ਖਾਸ ਧੰਨਵਾਦ ਮੇਰੇ ਭਰਾ ਟੋਨੀ ਦਾ, ਨਵਦੀਪ ਸਿੰਘ ਟੋਨੀ, ਜਿਹਨੇ ਕਿ ਮੈਂ ਕਹਿੰਦਾ ਵੀ ਇਹ ਜਨਮ ਦਿਨ ਨੂੰ ਪੂਰਾ ਆਰਗੇਨਾਈਜ਼ ਨਵਦੀਪ ਟੋਨੀ ਨੇ ਕਰਿਆ। ਤੇ ਮੈਂ ਤਾਂ ਇਸ ਵਾਰ ਬਚ ਰਿਹਾ ਤਾਂ, ਪਰ ਕਹਿੰਦਾ ਟੋਨੀ ਕਹਿੰਦਾ ਬਚਣ ਨਹੀਂ ਦੇਣਾ। ਸੋ ਸਾਡੇ ਚੇਅਰਮੈਨ ਸਾਹਿਬ ਨੇ ਸਿਕੰਦਰ ਸੇੜੀ ਜੀ, ਅਮਰੀਕ ਢੰਗਰਾਲੀ ਤੋਂ, ਪੁਨੀਤ ਜਗਮੋਹਨ ਜੀ ਤੇ ਰਾਜਾ ਚੱਕਲਾਂ ਜੀ ਤੇ ਸਾਡੇ ਭਾਗ ਸਿੰਘ ਜੀ ਇਟਲੀ ਤੋਂ ਤੇ ਸਾਡੇ PA ਸਾਹਿਬ, ਇਹਨਾਂ ਸਭ ਦੀ ਮੌਜੂਦਗੀ ਦੇ ਵਿੱਚ ਅੱਜ ਦਾ ਦਿਨ ਇੱਕ ਬਹੁਤ ਹੀ ਯਾਦਗਾਰ ਦਿਨ ਰਿਹਾ। ਵੀਰਾਂ ਦਾ ਬਹੁਤ ਬਹੁਤ ਧੰਨਵਾਦ ਤੇ ਬੜੀ ਖੁਸ਼ੀ ਹੋਈ ਅੱਜ ਇਸ ਤਰ੍ਹਾਂ ਜਨਮ ਦਿਨ ਮਨਾ ਕੇ ਤੇ ਇੱਕ ਬਹੁਤ ਹੀ ਯਾਦਗਾਰੀ ਦਿਨ ਰਿਹਾ। ਤੇ PA ਸਾਹਿਬ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਬਿਲਕੁਲ ਇੱਕ ਭਰਾ ਵਾਂਗ ਸਾਡਾ ਸਾਥ ਦਿੱਤਾ ਤੇ ਬੜਾ ਇੰਜੋਏ ਕੀਤਾ। ਸੋ ਤੇ ਪ੍ਰਮਾਤਮਾ ਦਾ ਬਹੁਤ ਬਹੁਤ ਧੰਨਵਾਦ। ਤੇ ਹੁਣ ਅਗਲੇ ਸਾਲ ਦੇ ਅਗਲੇ ਜਨਮ ਦਿਨ ਤੇ ਇਦਾਂ ਦੀ ਵੀਡੀਓ ਬਣਾਵਾਂਗੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।